ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਮੇਰੇ ਮੀਡੀਆ ਵਾਲੇ ਵੀਰਾਂ ਦਾ, ਮੇਰੇ ਕੈਮਰਾਮੈਨ ਮੇਰੇ ਭਰਾਵਾਂ ਦਾ, ਕਿ ਅੱਜ ਤੁਸੀਂ ਸਾਡੇ 'ਚ ਪਹੁੰਚੇ ਹੋ। ਮੇਰੇ ਨਾਲ ਜੋ ਸ਼ਖਸ ਬੈਠੇ ਨੇ, ਇਹ ਆਪਣੇ ਆਪ ਦੇ ਵਿੱਚ ਹੀ ਇੱਕ ਰੋਲ ਮਾਡਲ ਆ, ਇੱਕ ਇਨਸਪੀਰੇਸ਼ਨ ਆ, ਇੱਕ ਆਸ ਆ, ਇੱਕ ਕਿਰਨ ਹੈ ਉਹ ਬੱਚਿਆਂ ਵਾਸਤੇ ਜਿਹੜੇ ਬੱਚੇ ਕੁਝ ਜ਼ਿੰਦਗੀ 'ਚ ਬਣਨਾ ਚਾਹੁੰਦੇ ਨੇ, ਕੁਝ ਕਰਨਾ ਚਾਹੁੰਦੇ ਨੇ। ਪਰਮਾਤਮਾ ਵੱਲੋਂ ਤਾਂ ਜਾਂ ਫਿਰ ਕਹਿ ਲਓ ਕਿ ਕਿਸਮਤ ਵੱਲੋਂ ਤਾਂ ਮੇਰੇ ਭਰਾ ਤਰੁਣ ਨੂੰ ਥੋੜ੍ਹਾ ਬਹੁਤ ਪਿੱਛੇ ਰਹਿ ਗਿਆ, ਪਰ ਇੱਕ ਕਿਸਮਤ ਨੂੰ ਵੀ ਅੱਖਾਂ ਦਿਖਾਉਂਦਾ ਕਿ ਭਾਈ ਤੂੰ ਆ ਜਾ, ਤੈਨੂੰ ਵੀ ਮੈਂ ਹਰਾ ਕੇ ਦਿਖਾਊਂਗਾ। ਅੱਜ ਇਹ ਉਹ ਨੌਜਵਾਨ ਆ ਜਿਹਨੂੰ ਪੂਰਾ ਪੰਜਾਬ ਉਹਦੇ ਨਾਮ ਤੋਂ ਜਾਣਦਾ। ਨਾਮ ਤੋਂ ਤਾਂ ਜਾਣਦਾ ਕਿਉਂਕਿ ਜਿਹੜਾ ਇਹਦਾ ਹੌਸਲਾ ਆ ਉਹ ਵੱਡੇ ਵੱਡੇ ਬੰਦਿਆਂ ਤੋਂ ਵੀ ਅੱਗੇ ਲੰਘ ਜਾਂਦਾ। ਸਾਡਾ ਸਾਰਾ ਹੱਥ ਪੈਰ ਸਾਰਾ ਕੁਝ ਠੀਕ ਹੁੰਦੇ ਹੋਏ ਵੀ ਅੱਜ ਦੇ ਨੌਜਵਾਨ ਡਿਪਰੈਸ਼ਨ 'ਚ ਚੱਲ ਜਾਂਦੇ ਨੇ, ਅੱਜ ਦੇ ਨੌਜਵਾਨ ਨਸ਼ਿਆਂ ਵਾਲੇ ਪਾਸੇ ਚੱਲ ਜਾਂਦੇ ਨੇ। ਪਰ ਜਦੋਂ ਅਸੀਂ ਤਰੁਣ ਨੂੰ ਦੇਖਦੇ ਹਾਂ ਕਿ ਚਲੋ ਪਰਮਾਤਮਾ ਨੇ ਜੋ ਇਹ 'ਤੇ ਕਰਿਆ ਠੀਕ ਆ, ਪਰ ਜਦੋਂ ਇਹ ਇਸ ਧਰਤੀ 'ਤੇ ਇਹਨੇ ਪੈਰ ਰੱਖਿਆ, ਇਹਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਆਪਣੇ ਖਿੱਤੇ 'ਚ ਅੱਜ ਇਹ ਉਹ ਨਾਮ ਕਮਾ ਬੈਠਾ ਆ ਜਿਹਨੂੰ ਵੱਡੇ ਵੱਡੇ ਲੋਕ ਜਾਂ ਫਿਰ ਵੱਡੇ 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 ਐਥਲੀਟ ਕਈ ਸਾਲ ਲੱਗ ਜਾਂਦੇ ਨੇ, ਇੰਨੀ ਛੋਟੀ ਉਮਰ 'ਚ ਨਾਮ ਕਮਾ ਬੈਠਾ ਆ। ਉਹ ਇੱਕ ਕਹਿੰਦੇ ਆ ਬੇਹਿੰਮਤੇ ਨੇ ਲੋਕ, ਉਹ ਜਿਹੜਾ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਫਾੜ ਕੇ ਪੱਥਰਾਂ ਦਾ। ਅੱਜ ਇਹ ਮੇਰਾ ਭਰਾ ਪੱਥਰਾਂ ਦਾ ਸੀਨਾ ਫਾੜ ਕੇ ਅੱਜ ਇੱਥੇ ਬੈਠਾ। ਚਲੋ ਇਹ ਤਾਂ ਇਹਦੀ ਮੇਰੇ ਭਰਾ ਦੀ ਇਹ ਮੈਂ ਕਰਨੀ ਸੀਗੀ, ਕਿਉਂਕਿ ਵਿਦਿਆਰਥੀ ਜਥੇਬੰਦੀ ਦੇ ਤੌਰ ਤੇ ਅਸੀਂ ਇਹਨੂੰ ਆਪਣਾ ਰੋਲ ਮਾਡਲ ਸਮਝਦੇ ਹਾਂ। ਅਸੀਂ ਇਹ ਸਮਝਦੇ ਹਾਂ ਕਿ ਜਿਹੜੇ ਬੱਚੇ ਨਸ਼ਿਆਂ ਦੀ ਤੁਸੀਂ ਅਰਦਾਸਾਂ ਕਰਾ ਕਰਾ ਕੇ, ਨਸ਼ਿਆਂ ਦੀ ਤੁਸੀਂ ਛੋਟੇ ਬੱਚਿਆਂ ਨੂੰ ਗੁਰਦੁਆਰੇ 'ਚ ਲਿਜਾ ਕੇ ਅਰਦਾਸਾਂ ਕਰਾ ਕੇ, ਜੇ ਤੁਸੀਂ ਇਹਨੂੰ ਹੀ ਰੋਲ ਮਾਡਲ ਬਣਾ ਲਓਗੇ, ਇਹਨੂੰ ਹੀ ਤੁਸੀਂ ਅੱਗੇ ਆਪਣਾ ਰਿਪਰੈਜ਼ੈਂਟ ਕਰੋਗੇ, ਪੰਜਾਬ ਦਾ ਮੁੱਖ ਰੱਖੋਗੇ, ਤਾਂ ਬੱਚੇ ਇਹਦੇ ਪਿੱਛੇ ਜਾਣਗੇ। ਤਾਂ ਸਾਹਿਬ 1300 ਤੋਂ 1400 ਬੱਚਾ, ਕਿੰਨਾ 1300 1400 ਬੱਚਾ ਤਰੁਣ, ਨਾਰਮਲ ਬੱਚਾ, ਡਿਸੇਬਿਲਟੀ ਤਾਂ ਇੱਕ ਅਲੱਗ ਗੱਲ ਹੈ, 1300 ਤੋਂ 1400 ਬੱਚਾ ਇਹ ਆਪਣਾ ਕਰਾਟੇ ਸਿਖਾਉਂਦਾ ਉਹਨੂੰ। ਅਕੈਡਮੀ ਹੈ ਇੱਕ ਜਿੱਥੇ ਇਹ ਉਹਨਾਂ ਦਾ ਹੌਸਲਾ ਵਧਾਉਂਦਾ। ਪਰ ਬੜੇ ਦੁੱਖ ਦੀ ਗੱਲ ਆ ਕਿ ਇਹਦਾ ਵੀ ਹੌਸਲਾ ਟੁੱਟਦਾ ਜਾ ਰਿਹਾ ਹੈ। ਪਿਛਲੇ ਸਾਲ ਕੁ ਪਹਿਲਾਂ ਮੈਂ ਇਹਦੇ ਨਾਲ ਪ੍ਰੈਸ ਕਾਨਫਰੰਸ ਕੀਤੀ ਸੀਗੀ। ਉਸ ਤੋਂ ਪਹਿਲਾਂ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਘਰ ਦੇ ਬਾਹਰ ਬੈਠੇ ਸੀਗੇ। ਜਦੋਂ ਇਹ ਮੁੱਦਾ ਤੁਸੀਂ ਮੀਡੀਆ ਨੇ ਚੱਕਿਆ ਜਾਂ ਅਸੀਂ ਨੌਜਵਾਨਾਂ ਨੇ, ਵਿਦਿਆਰਥੀ ਜਥੇਬੰਦੀ ਨੇ ਚੱਕਿਆ, ਤਾਂ ਸਾਹਿਬ ਇਹਨੂੰ ਉਹ ਬੁਲਾ ਲੈਂਦੇ ਨੇ ਤੇ ਇਹਨੂੰ ਵਾਅਦਾ ਕਰਦੇ ਨੇ ਕਿ ਤਰੁਣ ਤੈਨੂੰ ਅਸੀਂ ਨੌਕਰੀ ਦੇਵਾਂਗੇ, ਤੂੰ ਸਾਡਾ ਰੋਲ ਮਾਡਲ ਹੈ। ਕਿਉਂਕਿ ਜਿਹੜੇ ਸਾਡੇ ਮਾਨਯੋਗ ਹੁਣ ਐਮਪੀ ਸਾਹਿਬ ਬਣ ਗਏ ਨੇ, ਪਹਿਲਾਂ ਖੇਡ ਮੰਤਰੀ ਸੀਗੇ, ਉਹ ਇਹਨਾਂ ਨਾਲ ਧਰਨਿਆਂ ਤੇ ਬੈਠੇ ਰਹੇ ਸੀਗੇ। ਮੀਤ ਹੇਅਰ ਸਾਹਿਬ ਦੀ ਮੈਂ ਗੱਲ ਕਰਦਾ, ਮੀਤ ਹੇਅਰ ਸਾਹਿਬ ਇਹਨਾਂ ਨਾਲ ਧਰਨੇ ਤੇ ਬੈਠੇ ਸੀ ਤੇ ਕਹਿੰਦੇ ਸੀਗੇ ਕਿ ਅਸੀਂ ਤੈਨੂੰ ਨੌਕਰੀ ਦੇਵਾਂਗੇ।
ਮੈਂ ਇਹਨੂੰ ਦਿਖਾ ਕੇ ਕਾਗਜ਼ਾਂ ਤੋਂ ਪਹਿਲਾਂ ਇੱਕ ਗੱਲ ਦੱਸਣੀ ਚਾਹੁੰਦਾ। ਮੈਂ ਤਮਾਮ ਉਸ ਸਿੰਗਰਾਂ ਦਾ, ਮੈਂ ਤਮਾਮ ਉਸ ਭੈਣਾਂ ਦਾ, ਉਸ ਵੀਰਾਂ ਦਾ ਧੰਨਵਾਦ ਕਰਦਾ, ਪਰ ਸਾਹਿਬ ਤਰੁਣ ਦੀ ਜਿਹੜੀ ਖੇਡ ਆ ਉਹ 1 ਸਾਲ 2 ਸਾਲ ਦੀ ਰਹਿ ਗਈ ਆ। 2 ਸਾਲ ਤੋਂ ਬਾਅਦ ਜਾਂ ਫਿਰ ਸਾਲ ਤੋਂ ਬਾਅਦ ਤਰੁਣ ਆਪਣੀ ਖੇਡ ਨਹੀਂ ਖੇਡ ਸਕੂਗਾ। ਆ ਇੰਨੇ ਜਿੰਨੇ ਕੈਮਰੇ ਨੇ ਜਾਂ ਇੰਨਾ ਜਿੰਨਾ ਇਹਨਾਂ ਲੋਕਾਂ ਨੂੰ ਹੰਗਾਰਾ ਮਿਲ ਰਿਹਾ, 2 ਸਾਲ ਤੋਂ ਬਾਅਦ ਤਰੁਣ ਨੂੰ ਸਭ ਭੁੱਲ ਜਾਣਗੇ, ਕਿਉਂਕਿ ਤਰੁਣ ਆਪਣੀ ਖੇਡ ਕਰਕੇ ਇੱਥੇ ਤੱਕ ਆਇਆ। ਤਰੁਣ ਦਾ ਕੋਈ ਹੋਰ ਲੱਚਰਪੁਣੇ ਕਰਕੇ ਮੂਹਰੇ ਨਹੀਂ ਆਇਆ, ਜਾਂ ਤਰੁਣ ਆਪਣਾ ਹੁਨਰ ਦਿਖਾ ਕੇ ਮੂਹਰੇ ਆਇਆ ਆ। ਆਪਾਂ ਜਦੋਂ ਇਹਨੂੰ ਮਦਦ ਕਰਦੇ ਆ ਤਾਂ ਭੀਖ ਨਾ ਕਹਿ ਕੇ ਇਹਨੂੰ ਮੰਨੀਏ, ਇਹਦਾ ਹੱਕ ਬਣਦਾ ਸਭ, ਇਹਦਾ ਹੱਕ ਆ ਕਿ ਜਦੋਂ ਆਪਾਂ ਇਹਨੂੰ ਪ੍ਰਮੋਟ ਕਰਦੇ ਆ। ਪਰ ਬੜੇ ਦੁੱਖ ਦੀ ਗੱਲ ਆ ਕਿ ਹੁਣ ਇਹ USA ਖੇਲ ਕੇ ਆਇਆ, USA ਦੇ ਵਿੱਚ ਭਾਰਤ ਦੇਸ਼ ਦਾ ਗੋਲਡ ਮੈਡਲ ਜਿੱਤ ਕੇ ਇਹ ਆਇਆ। ਸਾਰੀ ਦੁਨੀਆ ਆਪਾਂ ਜਿੱਤੀ ਬੈਠੇ ਆ, ਪਰ ਆਪਾਂ ਆਪਣੇ ਪੰਜਾਬ ਤੋਂ ਹਾਰ ਗਏ ਆ। ਸਾਰੀ ਦੁਨੀਆ ਤੇ ਪੰਜਾਬੀਆਂ ਦੀ ਪੱਗਾਂ ਲਹਿਰਾਉਂਦੀਆਂ ਨੇ, ਪੰਜਾਬੀਆਂ ਦਾ ਨਾਮ ਲਹਿਰਾਉਂਦਾ, ਪਰ ਜਦੋਂ ਆਪਾਂ ਆਪਣੇ ਪੰਜਾਬ 'ਚ ਆਉਂਦੇ ਆ, ਜਾਂ ਤਾਂ ਫਿਰ ਸਾਨੂੰ ਗੋਲੀ ਮਿਲਦੀ ਆ, ਜਾਂ ਫਿਰ ਸਾਨੂੰ ਧੱਕੇ ਮਿਲਦੇ ਨੇ, ਜਾਂ ਫਿਰ ਸਾਨੂੰ ਫਰੋਤੀਆਂ ਮਿਲਦੀਆਂ ਨੇ, ਜਾਂ ਫਿਰ ਤਰੁਣ ਵਰਗੇ ਚੋਟੀ ਦੇ ਖਿਡਾਰੀ, ਚੋਟੀ ਦੇ ਖਿਡਾਰੀ ਇੱਦਾਂ ਰੁਲਦੇ ਮਿਲਦੇ ਨੇ। ਆ ਡਾਇਰੈਕਟਰ ਸਪੋਰਟਸ ਪੰਜਾਬ ਦੀ ਇੱਕ ਲਿਸਟ ਆ ਸਭ, 7ਵੇਂ ਨੰਬਰ ਤੇ ਤਰੁਣ ਦਾ ਨਾਮ ਸੀਗਾ। Tarun Sharma, Rammurti, father's name, date of birth Khanna ਤੇ ਗੇਮ ਜੂਡੋ। ਆਹ ਦੇਖੋ ਜੀ ਸਭ, ਡਾਇਰੈਕਟਰ ਸਪੋਰਟਸ ਪੰਜਾਬ ਦੀ ਇਹ ਖੇਡ ਆ। ਆ ਇਹਨਾਂ ਨੇ ਚਿੱਠੀ ਲਿਖੀ ਸੀਗੀ, 7ਵੇਂ ਨੰਬਰ ਤੇ ਤਰੁਣ ਦਾ ਨਾਮ ਪਾਇਆ ਕਿ ਭਾਈ ਤੈਨੂੰ ਨੌਕਰੀ ਦੇਵਾਂਗੇ। ਮੈਂ ਕਿਸੇ ਦਾ ਇੱਥੇ ਕਸੂਰ ਨਹੀਂ ਕੱਢਦਾ, ਨਾ ਮੈਂ ਕਿਸੇ ਨੂੰ ਕਹਿਣਾ। ਉਸ ਤੋਂ ਬਾਅਦ ਜਦੋਂ ਪਤਾ ਲੱਗਿਆ ਕਿ ਲੋਕੀ ਇਹਦੀ ਸਪੋਰਟ 'ਚ ਆ ਗਏ, ਵੱਡੇ ਵੱਡੇ ਸਿੰਗਰ ਮੇਰੇ ਭਰਾ ਦੀ ਸਪੋਰਟ 'ਚ ਆ ਗਏ। ਆ ਫਿਰ ਕਿੰਨੇ ਦਿਨ ਪਹਿਲਾਂ ਆਈ ਹੈ? 4-5 ਦਿਨ ਪਹਿਲਾਂ। ਆ 4-5 ਦਿਨ ਪਹਿਲਾਂ ਲਿਸਟ ਆਈ ਹੈ ਸਭ। ਇਸ ਲਿਸਟ ਦੇ ਵਿੱਚ ਇਹ ਵੀ ਹੈਰਾਨ ਹੋ ਗਿਆ, ਕਿਉਂਕਿ ਇਹਨੂੰ ਇੰਟਰਵਿਊ ਵਾਸਤੇ ਵੀ ਬੁਲਾ ਲਿਆ। ਇਹਨੂੰ ਕਹਿਤਾ ਭਾਈ ਆਪਣੀ ਸੋਹਣੀ ਜਿਹੀ ਵਰਦੀ ਸਵਾ ਲਾ, ਐਨ ਸ਼ੇਪ ਸ਼ੂਪ ਕਰਾ ਲਾ, ਤੈਨੂੰ ਮੁੱਖ ਮੰਤਰੀ ਸਾਹਿਬ ਆਪ ਨੌਕਰੀ ਦੇਣਗੇ। ਉਸ ਤੋਂ ਬਾਅਦ ਜਦੋਂ ਇਹ ਦੇਖਦਾ ਇਹ ਲਿਸਟ ਦੇ ਵਿੱਚ ਬਾਈ ਜੀ ਨਾਮ ਹੀ ਹੈ ਨਹੀਂਗਾ। ਜਿਹਨੂੰ ਸਾਰਾ ਪੰਜਾਬ ਜਿਹਨੂੰ ਮੋਢਿਆਂ ਤੇ ਚੱਕੀ ਫਿਰਦਾ, ਉਹ ਦੀਵੇ ਥੱਲੇ ਹਨੇਰੇ ਵਾਲੀ ਗੱਲ ਆ, ਉਹਨੂੰ ਪੰਜਾਬ ਦੇ ਆਪਣੇ ਹੀ ਉਹਨੂੰ ਮਾਰਨ ਤੇ ਤੁਲੇ ਹੋਏ ਨੇ। ਆ ਕਈ ਮੇਰੇ ਵੀਰਾਂ ਨੂੰ ਹੋ ਜਾਂਦਾ ਯਾਰ ਇਹ ਤਾਂ ਖੇਡ ਹੀ ਹੈ ਨਹੀਂਗੀ, ਕਿ ਓਲੰਪਿਕਸ ਵਾਲੀ ਇਹ ਤਾਂ ਖੇਡ ਹੀ ਹੈ ਨਹੀਂ। ਆਹ ਸਭ ਆਹ 1 2 3 ਪੁਆਇੰਟ ਲਿਖੇ ਨੇ। ਪੰਜਾਬ ਸਰਕਾਰ ਨੇ ਇਹ ਆਪਣੇ ਵੱਲੋਂ ਨੋਟਿਸ ਜਾਰੀ ਕੀਤਾ ਸੀਗਾ।
ਨੌ ਫੇਸ ਇਹਨਾਂ ਦਾ ਉਹ ਆ ਦਫ਼ਤਰ ਆ, ਦੇਖ ਲਓ ਤੁਸੀਂ ਧਿਆਨ ਨਾਲ। ਇਹਨੂੰ ਬੁਲਾਇਆ ਉੱਥੇ, ਇਹਨੂੰ ਕਿਹਾ ਕਿ ਤਰੁਣ, ਫਿਕਰ ਨਾ ਕਰੀ, ਅਸੀਂ ਤੇਰੇ ਨਾਲ ਆ ਤੇ ਨੌਕਰੀ ਦੇਵਾਂਗੇ। ਮੁੜ ਕੇ ਕੋਈ ਇਹ ਤੇ ਕਾਰਵਾਈ। ਆਹ ਦੇਖ ਲਓ ਬਾਈ ਜੀ, ਇੱਕ ਆਹ ਜਿਹੜੀ ਜ਼ਿੰਮੇਵਾਰੀਆਂ ਹੁੰਦੀਆਂ ਨੇ ਸਰਕਾਰ ਦੀਆਂ ਹੁੰਦੀਆਂ ਨੇ, ਰਾਸ਼ੀ ਦੇਣਾ, ਲੋਕਾਂ ਨੂੰ ਪ੍ਰਮੋਟ ਕਰਨਾ। ਮੈਂ ਹਰਿਆਣੇ ਦੀ ਗੱਲ ਕਰ ਲਵਾਂ, ਮੈਂ ਹੋਰ ਸੂਬਿਆਂ ਦੀ ਗੱਲ ਕਰ ਲਵਾਂ, ਉਹ ਆਪਣੀ ਖੇਡ ਨੂੰ ਇਦਾਂ ਪ੍ਰਮੋਟ ਕਰਦੇ ਨੇ ਕਿ ਜਿੱਦਾਂ ਜਦੋਂ ਉਹਨਾਂ ਦਾ ਬੱਚਾ ਕੋਈ ਖੇਡ ਕੇ ਆਉਂਦਾ, ਸਿੱਧਾ ਟਾਇਰ 3, ਟਾਇਰ 4 ਦੀ ਨੌਕਰੀ ਤਾਂ ਛੱਡੋ, ਡੀਐਸਪੀ, ਐਸਐਚਓ ਲਾ ਦਿੰਦੇ ਨੇ ਜਾਂ ਫਿਰ ਰਾਸ਼ੀ ਦਿੰਦੇ ਨੇ। ਆਹ ਜਿਹੜੀ ਰਾਸ਼ੀ ਸੀਗੀ, ਸਰਕਾਰ ਵੱਲੋਂ ਰਾਸ਼ੀ ਇਹਨੂੰ ਤਰੁਣ ਨੂੰ ਦਿੱਤੀ ਗਈ ਸੀਗੀ। ਤਰੁਣ, ਆ ਗਿਆ ਚੈੱਕ?
ਨਹੀਂ ਵੀਰੇ, ਅਜੇ ਤੱਕ।
1 ਰੁਪਿਆ ਤੱਕ ਤਰੁਣ ਦੇ ਬੈਂਕ ਅਕਾਊਂਟ 'ਚ ਨਹੀਂ ਪਹੁੰਚਿਆ ਸਭ, 1 ਰੁਪਿਆ ਵੀ। ਫਿਰ ਅਸੀਂ ਰੋਲ ਮਾਡਲ ਬਣਾਉਣਾ ਕਿਹਨੂੰ ਚਾਹੁੰਦੇ ਆ? ਅਸੀਂ ਰੋਲ ਮਾਡਲ ਗੈਂਗਸਟਰਾਂ ਨੂੰ ਬਣਾਉਣਾ ਚਾਹੁੰਦੇ ਆ? ਜਦੋਂ ਅਸੀਂ ਇਹਨਾਂ ਨੂੰ ਚੱਕਣਾ ਹੀ ਨਹੀਂ, ਅਸੀਂ ਇਹਨਾਂ ਦੀ ਪਿੱਠ ਤੇ ਥਾਪੀ ਹੀ ਨਹੀਂ ਮਾਰਨੀ ਕਿ ਚੱਲ ਸ਼ੇਰਾ, ਤੈਨੂੰ ਦੇਖ ਕੇ 10 ਮੁੰਡੇ ਹੋਰ ਚੱਲਣਗੇ। ਪਰ ਸਾਹਿਬ, ਦੁਖੀ ਦੀ ਗੱਲ ਇਹ ਹੈ ਕਿ ਇਹਨੂੰ ਕੋਈ ਹੱਲਾਸ਼ੇਰੀ ਨਹੀਂ, ਕੋਈ ਥਾਪੀ ਨਹੀਂ। ਮੈਂ ਚਾਹੁੰਦਾ ਅਸੀਂ ਉਸ ਤੋਂ ਬਾਅਦ ਆਪਣੀ ਮੰਗ ਰੱਖਾਂਗੇ, ਜੋ ਵੀ ਵਿਦਿਆਰਥੀ ਜਥੇਬੰਦੀ ਰੱਖੂਗੀ ਜਾਂ ਸੂਬੇ ਦਾ ਪ੍ਰਧਾਨ ਹੋਣ ਕਾਰਨ ਰੱਖਾਂਗੇ। ਪਰ ਮੈਂ ਚਾਹੁੰਦਾ ਤਰੁਣ ਇੱਕ ਵਾਰੀ ਆਪਣਾ ਜਿਹੜਾ ਦੁੱਖ ਆ, ਜਿਹੜਾ ਆਪਣਾ ਸਥਿਤੀ ਇੱਥੇ ਤੱਕ ਪਹੁੰਚੀ ਆ ਕਿ ਪੰਜਾਬ ਸਾਰਾ ਤਰੁਣ ਦੇ ਨਾਲ ਖੜਾ, ਪੰਜਾਬ ਨੇ ਜਿਨ੍ਹਾਂ ਨੂੰ ਵੋਟਾਂ ਪਾਈਆਂ ਨੇ ਉਹੀ ਨਹੀਂ ਤਰੁਣ ਦੇ ਨਾਲ ਖੜਾ। ਤਾਂ ਮੈਂ ਚਾਹੁੰਦਾ ਮੇਰਾ ਭਰਾ ਤਰੁਣ ਦੱਸੇ ਤੇ ਆਪਣਾ ਦੁੱਖ ਜ਼ਾਹਿਰ ਕਰੇ, ਕਿਉਂਕਿ ਜਿਸ ਤਨ ਪੀੜ ਹੁੰਦੀ ਆ ਉਹੀ ਤਨ ਜ਼ਿਆਦਾ ਜਾਣਦਾ ਆ। ਤਾਂ ਮੈਂ ਚਾਹੁੰਦਾ ਤਰੁਣ ਮੇਰਾ ਭਰਾ, ਆ ਲੈ ਵੀਰੇ।
ਸਭ ਤੋਂ ਪਹਿਲਾਂ ਮੈਂ ਸਾਰੀ ਮੀਡੀਆ ਪਰਸਨ ਦਾ ਦਿਲੋਂ ਧੰਨਵਾਦ ਕਰਦਾ ਕਿ ਹੁਣ ਤੱਕ ਤੁਸੀਂ ਸਪੋਰਟ ਕਰ ਰਹੇ ਹੋ ਮੈਨੂੰ, ਮੇਰੇ ਨਾਲ ਮੋਢਾ ਲਾ ਕੇ ਖੜ੍ਹੇ ਹੋ। ਧੰਨਵਾਦ ਤੁਹਾਡਾ ਸਾਰਿਆਂ ਦਾ ਹੀ ਦਿਲੋਂ। ਅਤੇ ਮੈਂ ਈਸ਼ਰ ਬਾਈ ਜੀ ਦਾ ਵੀ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਪਹਿਲੇ ਵੀ ਮੇਰਾ ਮੁੱਦਾ ਚੱਕਿਆ ਸੀ ਅਤੇ ਹੁਣ ਫੇਰ ਮੇਰਾ ਸਾਥ ਦੇ ਰਹੇ ਨੇ। ਅਤੇ ਮੈਂ ਆਪਣੀ ਗੇਮ ਬਾਰੇ ਦੱਸ ਦਿੰਦਾ, ਮੈਂ ਪੰਜਾਬ ਦਾ ਇੱਕ ਇਕਲੌਤਾ ਹੀ ਪੈਰਾ ਕਰਾਟੇ ਦਾ ਖਿਡਾਰੀ ਹਾਂ, ਜਿਹਨੇ ਪੰਜਾਬ ਦੇ ਲਈ ਹਿਸਟਰੀ ਬਣਾਈ। ਏਸ਼ੀਅਨ ਚੈਂਪੀਅਨਸ਼ਿਪ ਦੇ ਵਿੱਚ ਅੱਜ ਤੋਂ ਪਹਿਲਾਂ ਮੈਡਲ ਨਹੀਂ ਸੀਗੇ, ਮੈਂ ਦੋ ਵਾਰ ਹਿਸਟਰੀ ਬਣਾ ਕੇ ਮੈਡਲ ਲਿਆ ਕੇ ਦਿੱਤੇ। ਅਤੇ ਉਹ ਤੋਂ ਬਾਅਦ ਮੈਨੂੰ ਕੁਛ ਲੈਟਰ ਆਏ, ਜਿਹਦੇ ਵਿੱਚ ਮਾਣਯੋਗ ਡਾਇਰੈਕਟਰ ਆਫ ਪੰਜਾਬ ਵੱਲੋਂ ਤਿੰਨ ਡਿਪਾਰਟਮੈਂਟ ਨੂੰ ਇਹਨਾਂ ਨੇ ਮੇਰੀ ਨੌਕਰੀ ਲਈ ਕਿਹਾ ਗਿਆ, ਜਿਹੜੀ 2023 ਤੋਂ ਲੈ ਕੇ ਹੁਣ ਤੱਕ ਮੈਨੂੰ ਕੋਈ ਆਫਰ ਲੈਟਰ ਨਹੀਂ ਆਇਆ। ਜਦ ਮੈਂ ਨੌਕਰੀ ਲੈਣ ਜਾਂਦਾ ਅਤੇ ਉੱਥੇ ਕਹਿੰਦੇ ਜਿਹਨੇ ਲੈਟਰ ਭੇਜਿਆ ਤੁਸੀਂ ਉਹਦੇ ਕੋਲ ਜਾਓ, ਉਹ ਤੁਹਾਨੂੰ ਨੌਕਰੀ ਦੇਣਗੇ। ਉਹ ਤੋਂ ਬਾਅਦ ਇੱਕ ਹੋਰ ਲੈਟਰ ਆਉਂਦਾ, ਉਹਦੇ ਵਿੱਚ ਲਿਖਿਆ ਹੋਇਆ ਕਿ ਤੁਹਾਨੂੰ ਧਨ ਰਾਸ਼ੀ ਦਿੱਤੀ ਜਾਏਗੀ। ਅੱਜ ਸਾਰਿਆਂ ਨੂੰ ਧਨ ਰਾਸ਼ੀ ਦਿੱਤੀ ਗਈ, ਬਟ ਮੈਂ ਉੱਥੇ ਹੀ ਬੈਠਾ ਔਰ ਮੈਂ ਆਪਣੇ ਹੱਥਾਂ ਨਾਲ ਫਾਈਲ ਬਣਾ ਕੇ DSSO Ludhiana ਨੂੰ ਦੇ ਕੇ ਆਇਆ, ਐਫੀਡੇਵਿਟ ਬਣਾ ਕੇ ਦੇ ਕੇ ਆਇਆ, ਬਟ ਮੈਨੂੰ ਅੱਜ ਤੱਕ ਨਹੀਂ ਮਿਲੀ। ਉਹ ਤੋਂ ਬਾਅਦ ਕੁਝ ਦਿਨਾਂ ਪਹਿਲੇ ਸਪੋਰਟ ਸੁਪਰਵਾਈਜ਼ਰ ਅਤੇ ਕੋਚਾਂ ਦੀਆਂ ਭਰਤੀਆਂ ਨਿਕਲੀਆਂ ਸੀਗੀਆਂ, ਜਿਹਦੇ ਵਿੱਚ ਮੇਰਾ ਨਾਮ ਖੁਦ ਡਾਇਰੈਕਟਰ ਆਫ ਸਪੋਰਟ the team ਨੇ ਪਾਇਆ ਸੀਗਾ ਅਤੇ ਜਦ ਮੈਂ ਉਹਦੀ ਤਿਆਰੀ ਸ਼ੁਰੂ ਕੀਤੀ ਕੁਝ 2 ਦਿਨ ਪਹਿਲਾਂ, ਇਹਨਾਂ ਨੇ 2-4 ਦਿਨ ਪਹਿਲਾਂ ਇੰਟਰਨੈਟ 'ਤੇ ਦੁਬਾਰਾ ਲਿਸਟ ਜਾਰੀ ਕੀਤੀ, ਜਿਹਦੇ ਵਿੱਚ ਮੇਰਾ ਨਾਮ ਨਹੀਂ ਸੀ। ਸੋ ਮੈਂ ਮਾਨ ਸਾਹਿਬ ਨੂੰ ਇਹੀ ਰਿਕਵੈਸਟ ਕਰੂੰਗਾ ਕਿ ਮਾਨ ਸਾਹਿਬ, ਮੈਂ ਕੁਝ ਗਲਤ ਕਰ ਰਿਹਾ, ਆਪਣੇ ਪੰਜਾਬ ਦੇ ਨੌਜਵਾਨ ਵਰਗ ਨੂੰ ਨਸ਼ਿਆਂ ਤੋਂ ਕੱਢਣ ਦੀ ਕੋਸ਼ਿਸ਼ ਕਰ ਰਿਹਾ, ਉਹਨਾਂ ਨੂੰ ਮੋਟਿਵ ਕਰ ਰਿਹਾ ਕਿ ਨਸ਼ੇ ਛੱਡੋ, ਖੇਡਾਂ ਵੱਲ ਆਓ। ਅਤੇ ਮੈਂ ਦਿਲੋਂ ਇਹੀ ਇੱਕ ਅਪੀਲ ਕਰੂੰਗਾ ਕਿ ਮਾਨ ਸਾਹਿਬ, ਮੈਂ ਤੁਹਾਡੇ ਬਾਰੇ ਬਹੁਤ ਸੁਣਿਆ ਕਿ ਤੁਸੀਂ ਆਮ ਬੰਦੇ ਨਾਲ ਧੱਕਾ ਹੋਣ ਨਹੀਂ ਦਿੰਦੇ। ਆਹ ਮੇਰੇ ਨਾਲ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਆਹ ਤਿੰਨ ਵਾਰ ਹੋਇਆ ਮਾਨ ਸਾਹਿਬ। ਸੋ ਮੇਰੇ 'ਤੇ ਆਪਣਾ ਹੱਥ ਰੱਖੋ, ਮੈਂ ਆਪਣਾ ਹੱਕ ਮੰਗ ਰਿਹਾ, ਕੋਈ ਭੀਖ ਨਹੀਂ ਮੰਗ ਰਿਹਾ ਜੋ ਮੈਂ ਡਿਜ਼ਰਵ ਕਰਦਾ। ਰਹੀ ਗੱਲ ਕਰਾਟੇ ਦੀ, ਕਰਾਟੇ ਹੁਣ ਏਸ਼ੀਆ ਦਾ ਪਾਰਟ ਹੈ, ਵਰਲਡ ਦਾ ਪਾਰਟ ਹੈ, ਕਾਮਨਵੈਲਥ ਦਾ ਪਾਰਟ ਹੈ। ਈਵਨ ਤੁਹਾਡੀ ਮਿਹਰਬਾਨੀ ਨਾਲ ਅੱਜ ਕਰਾਟੇ ਪੰਜਾਬ ਓਲੰਪਿਕ ਦਾ ਵੀ ਹਿੱਸਾ ਹੈ। ਸੋ ਮੈਨੂੰ ਹੁਣ ਤੱਕ ਨਹੀਂ ਸਮਝ ਲੱਗਿਆ ਕਿ ਮੇਰਾ ਕਸੂਰ ਕੀ ਹੈ, ਕਿ ਮੈਂ ਹੈਂਡੀਕੈਪਟ ਹਾਂ ਤਾਂ ਮੇਰੇ ਨਾਲ ਵਿਤਕਰਾ ਹੋ ਰਿਹਾ, ਜਾਂ ਮੈਂ ਡਿਸੇਬਲਡ ਹੋ ਕੇ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਮੋਟਿਵ ਕਰ ਰਿਹਾ ਕਿ ਨਸ਼ੇ ਛੱਡੋ ਅਤੇ ਆਓ ਆਪਣੇ ਸੋਹਣੇ ਪੰਜਾਬ ਨੂੰ ਇੱਕ ਨਸ਼ਾ ਮੁਕਤ ਪੰਜਾਬ ਬਣਾਈਏ। ਸੋ ਮੈਂ ਇਹੀ ਕਹਿ ਕੇ ਇੱਕ ਵਾਰ ਫੇਰ ਬੇਨਤੀ ਕਰਦਾ ਕਿ ਪਲੀਜ਼ ਮੇਰੀ ਮਦਦ ਕੀਤੀ ਜਾਵੇ, ਚਾਹੇ ਮੈਨੂੰ ਤੁਸੀਂ ਪੀਐਨ ਦੀ ਨੌਕਰੀ ਵੀ ਦੇ ਦਿਓ, ਮੈਨੂੰ ਮਨਜ਼ੂਰ ਹੈ। ਸੋ ਮੈਂ ਇਹੀ ਕਹਿ ਕੇ ਸਾਰਿਆਂ ਨੂੰ ਇੱਕ ਵਾਰ ਫੇਰ ਦਿਲੋਂ ਧੰਨਵਾਦ ਕਰਦਾ ਅਤੇ ਈਸ਼ਰ ਬਾਈ ਜੀ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਮੇਰਾ ਦੁੱਖ ਦਰਦ ਸਮਝਿਆ ਅਤੇ ਅੱਜ ਮੇਰੀ ਹੈਲਪ ਦੇ ਲਈ ਬੈਠੇ ਨੇ। Thank you ਬਾਈ, ਤੁਹਾਡਾ ਦਿਲੋਂ ਤੱਕ ਧੰਨਵਾਦ।
ਨਹੀਂ ਨਹੀਂ, ਕੋਈ ਨਹੀਂ ਬਾਈ, ਰਾਤ ਇਹ ਮੈਂ ਦੱਸਣਾ ਚਾਹੁੰਦਾ ਬਾਈ, ਸਾਡਾ ਧੰਨਵਾਦ ਨਹੀਂ, ਸਾਡਾ ਫਰਜ਼ ਆ, ਕਿਉਂਕਿ ਅਸੀਂ ਬੱਚਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਰੋਲ ਮਾਡਲ ਇਹੋ ਜਿਹੇ ਹੁੰਦੇ ਨੇ। ਰੋਲ ਮਾਡਲ ਤਰੁਣ ਵਰਗੇ ਹੁੰਦੇ ਨੇ, ਰੋਲ ਮਾਡਲ ਗੈਂਗਸਟਰ ਨਹੀਂ ਹੁੰਦੇ। ਰੋਲ ਮਾਡਲ ਉਹ ਨਹੀਂ ਹੁੰਦੇ ਜਿਹੜੇ ਤੁਸੀਂ ਚਾਹੁੰਦੇ ਹੋ ਕਿ ਜਿਹੜਾ ਜਲਦੀ ਆਪਣੇ ਆਪ ਤੇ ਪੈਸਾ ਕਮਾ ਲੈਣ। ਰੋਲ ਮਾਡਲ ਇਹ ਹੁੰਦੇ ਨੇ ਜਿਹੜਾ ਆਪਣਾ ਹੱਡ ਤੋੜ ਕੇ ਮਿਹਨਤ ਕਰਦੇ ਨੇ, ਜਿਹੜੇ ਭਾਰਤ ਦੇਸ਼ ਦਾ ਝੰਡਾ ਉੱਥੇ ਫਹਿਰਾਉਂਦੇ ਨੇ। USA ਜਿੱਤ ਕੇ ਆਇਆ ਬਾਈ ਹੁਣ ਇਹ। USA ਵਰਗੀ ਧਰਤੀ ਦੇ ਵਿੱਚ ਜਦੋਂ ਉੱਥੇ ਭਾਰਤ ਦਾ ਝੰਡਾ ਫਹਿਰਾਇਆ ਹੋਣਾ, ਪੰਜਾਬ ਦਾ ਖਿਡਾਰੀ ਜਦੋਂ ਉੱਥੇ ਜਾ ਕੇ ਇਹਦਾ ਨਾਮ ਰੌਸ਼ਨ ਹੋਇਆ ਹੋਣਾ, ਸੋਚੋ ਕੀ ਇਹਦੇ ਦਿਲ 'ਚ ਬੀਤਦੀ ਹੋਣੀ ਹੈ। ਤੇ ਜਦੋਂ ਮੁੜ ਕੇ ਇੱਥੇ ਆਇਆ ਇਹ, ਫੇਰ ਕਹਿ ਦਿੰਦੇ ਆ ਜੀ ਸਾਰੇ ਪੰਜਾਬ ਨੂੰ ਛੱਡ ਛੱਡ ਕੇ ਜਾਈ ਜਾਂਦੇ ਆ। ਉਹ ਬਾਹਰ ਤਾਂ ਇਹਨੂੰ ਹੱਥਾਂ ਤੇ ਚੱਕੀ ਫਿਰਦੇ ਨੇ। ਜਦੋਂ ਬਾਹਰ ਜਾਂਦਾ ਇਹ, ਬਾਹਰ ਦੀ ਸਰਕਾਰ ਏਅਰਪੋਰਟ ਤੋਂ ਲੈ ਕੇ ਇਹਨੂੰ ਖੇਡਾਂ ਤੱਕ ਹੱਥਾਂ ਤੇ ਚੱਕ ਕੇ ਲੈ ਕੇ ਜਾਂਦੀ ਆ। ਜਦੋਂ ਇੱਥੇ ਆਉਂਦਾ, ਨਾ ਸਰਕਾਰ ਨਾ ਕੁਛ। ਮੁੜ ਕੇ ਜਦੋਂ ਬਾਅਦ ਚ ਆਮ ਪਾਰਟੀ ਦਾ ਐਮਐਲਏ ਇਹਨਾਂ ਦੇ ਘਰ ਚਲ ਜਾਂਦਾ, ਉਹ ਕਹਿੰਦਾ ਬਾਈ ਤੂੰ ਮਾਫੀ ਮੰਗ ਲੈ, ਮਾਫੀ ਮੰਗ ਕੇ ਸਾਰਿਆਂ ਨੂੰ ਹੱਥ ਜੋੜ ਕੇ ਕਹਿ ਲੈ ਕਿ ਯਾਰ ਤੂੰ ਤਾਂ ਦੂਜੀ ਪਾਰਟੀ ਦਾ ਬੰਦਾ ਆ। ਉਹ ਬਾਈ ਮੈਂ ਮਾਫੀ ਮੰਗ ਲੈਣਾ ਤੁਹਾਡੇ ਤੋਂ, ਇਹ ਕਿਸੇ ਪਾਰਟੀ ਦਾ ਬੰਦਾ ਨਹੀਂ, ਇਹ ਕੋਈ ਤੁਸੀਂ ਇਹਨੂੰ ਨੌਕਰੀ ਦੇ ਦਿਓ, ਮੈਂ ਤੁਹਾਡੇ ਕੋਲ, ਮੈਂ ਤੁਹਾਡਾ ਮੂੰਹ ਮਿੱਠਾ ਕਰਾਉਣ ਆਊਂਗਾ। ਮੈਂ ਮੁੱਖ ਮੰਤਰੀ ਮਾਨ ਸਾਹਿਬ ਦੀ ਕਸੀਦਾ ਗਾਊਂਗਾ ਕਿ ਸਾਹਿਬ ਇਸ ਤੋਂ ਵਧੀਆ ਤਾਂ ਕੋਈ ਮੁੱਖ ਮੰਤਰੀ ਹੈ ਨਹੀਂਗਾ। ਅਖੀਰ 'ਚ ਮੈਂ ਇੱਕ ਗੱਲ ਕਰਨੀ ਚਾਹੁੰਦਾ ਸਾਹਿਬ, ਪੰਜਾਬ ਕੋਲ ਬਹੁਤ ਥੋੜੇ ਰੋਲ ਮਾਡਲ ਰਹਿ ਗਏ ਨੇ। ਪੰਜਾਬ ਕੋਲ ਜਿੰਨੇ ਰੋਲ ਮਾਡਲ ਸੀਗੇ, ਜਾਂ ਤਾਂ ਆਪਾਂ ਉਹਨਾਂ ਨੂੰ ਗਵਾ ਚੁੱਕੇ ਹਾਂ ਜਾਂ ਫਿਰ ਉਹ ਹਿੰਮਤ ਤੇ ਹੌਸਲਾ ਹਾਰ ਕੇ ਘਰੇ ਬੈਠ ਚੁੱਕੇ ਨੇ। ਕੋਈ ਨਹੀਂ ਚਾਹੁੰਦਾ ਘਰ ਤੋਂ ਪੈਰ ਪੱਟਣਾ ਜਦੋਂ ਸਾਹਮਣੇ ਦੇਖਦੇ ਆ ਕਿ ਯਾਰ ਇਹ ਤਾਂ ਕੁਝ ਹੋਣਾ ਹੀ ਨਹੀਂ। ਕੋਈ ਨਹੀਂ ਚਾਹੁੰਦਾ, ਇਹ ਨਹੀਂ ਚਾਹੁੰਦੇ ਕਿ ਯਾਰ ਸਾਨੂੰ ਵੀ ਨੌਕਰੀ ਮਿਲੂਗੀ। ਛੋਟੇ ਬੱਚੇ ਯਾਰ ਬਾਈ, ਜਦੋਂ ਅਸੀਂ ਵੀ ਦੇਖਦੇ ਆ ਨਾ ਕਿਸੇ ਵੱਲ, ਅਸੀਂ ਚਾਹੁੰਦੇ ਆ ਯਾਰ ਅਸੀਂ ਉਹਦੇ ਵਰਗਾ ਬਣੀਏ। ਜਦੋਂ ਸਾਡੇ ਕੋਚ ਨੂੰ ਜਾਂ ਸਾਡੇ ਰੋਲ ਮਾਡਲ ਨੂੰ ਹੀ ਧੱਕੇ ਪੈਣਗੇ ਤਾਂ ਸਾਹਿਬ ਬੱਚਾ ਕੌਣ ਕਹੂਗਾ ਕਿ ਅਸੀਂ ਉਹਦੇ ਵਰਗਾ ਬਣੀਏ? ਬੱਚਾ ਤਾਂ ਕਹੂਗਾ ਯਾਰ ਇਸ ਤੋਂ ਚੰਗਾ ਤਾਂ ਫਰੌਤੀਆਂ ਮੰਗ ਲਓ, ਨਾਲੇ ਤਾਂ ਧਨ ਰਾਸ਼ੀ ਆ ਜਾਂਦੀ ਆ, ਨਾਲੇ ਤਾਂ ਨਾਮ ਹੋ ਜਾਂਦਾ, ਨਾਲੇ ਤਾਂ ਲੈ ਵੀ ਲਾਲਾ ਲਾਲਾ ਹੋ ਜਾਂਦੀ ਆ। ਇਹ ਪੰਜਾਬ ਦਾ ਦੁਸ਼ਟਾਂਤ ਆ, ਇਹ ਪੰਜਾਬ ਦਾ ਦੁੱਖ ਵਾਲੀ ਗੱਲ ਆ। ਪਰ ਫੇਰ ਵੀ ਮੈਨੂੰ ਆਸ ਤੇ ਉਮੀਦ ਆ। ਅਖੀਰ 'ਚ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸਾਹਿਬ, ਆਪਾਂ ਇਹੋ ਜਿਹੇ ਨੌਜਵਾਨ ਨੂੰ ਉਦੋਂ ਤੱਕ ਪ੍ਰਮੋਟ ਕਰਾਂਗੇ ਜਦ ਤੱਕ ਸਾਡੇ ਸਾਹ ਸਾਹ ਆ, ਜਦ ਤੱਕ ਮੈਂ ਇਸ ਅਹੁਦੇ ਤੇ ਬੈਠਾ, ਕਿਉਂਕਿ ਮੈਂ ਸਟੂਡੈਂਟਾਂ ਨੂੰ ਚਾਹੁੰਦਾ ਇਹਦੇ ਵੱਲ ਦੇਖਣ। ਮੈਂ ਥੋੜੇ ਸਮੇਂ ਦਾ ਸਰਕਾਰ ਨੂੰ ਅਲਟੀਮੇਟਮ ਦੇਣਾ ਚਾਹੁੰਦਾ ਕਿ ਤੁਹਾਡੇ ਕੋਲ ਆ ਹਫਤਾ ਕਾ ਜਾਂ ਫਿਰ 8-9 ਦਿਨ ਦਾ, ਤੁਹਾਨੂੰ ਮੈਂ ਅਲਟੀਮੇਟਮ ਵੀ ਨਹੀਂ ਯਾਰ, ਮੈਂ ਬੇਨਤੀ ਉਹ ਕਰਨਾ ਚਾਹੁੰਦਾ। ਅਸੀਂ 8-9 ਦਿਨ ਦਿੰਨੇ ਆ ਸਭ ਤੁਹਾਨੂੰ। ਉਸ ਤੋਂ ਬਾਅਦ ਮੈਂ ਤੇ ਤਰੁਣ, ਸਹੀ ਹੈ ਬਾਈ, ਮੈਂ ਤੇ ਤਰੁਣ ਮੁੱਖ ਮੰਤਰੀ ਸਾਹਿਬ ਦੇ ਘਰ ਦੇ ਬਾਹਰ ਜਾ ਕੇ ਬਹਿ ਜਾਵਾਂਗੇ, ਜਿੱਦਾਂ ਇੱਕ ਵਾਰੀ ਪਹਿਲਾਂ ਬੈਠੇ ਸੀਗੇ। ਅਸੀਂ ਦੋ ਜਣੇ ਜਾ ਕੇ ਬੈਠਾਂਗੇ ਸਾਹਿਬ, ਕਿਉਂਕਿ ਇਹ ਕਹਿੰਦੇ ਧਾਰਾ 144 ਲੱਗੀ ਹੁੰਦੀ ਆ। ਧਾਰਾ 144 ਦੋ ਬੰਦਿਆਂ ਤੇ ਤਾਂ, ਦੋ ਬੰਦੇ ਤਾਂ ਇੰਨੇ ਤਾਂ ਬਹਿ ਸਕਦੇ ਨੇ। ਉੱਥੇ ਜਾ ਕੇ ਇਹਨਾਂ ਦਾ ਇਹ ਜਿਹਾ ਜਲੂਸ ਕੱਢਾਂਗੇ। ਜਲੂਸ ਕੱਢਣਾ ਸਾਨੂੰ ਆਉਂਦਾ, ਜਦ ਦਾ ਮੈਂ ਪ੍ਰਧਾਨ ਬਣਿਆ ਧਰਨੇ ਹੀ ਲਾ ਰਿਹਾ ਸਭ। ਪਰ ਅਸੀਂ ਨਹੀਂ ਚਾਹੁੰਦੇ ਕਿ ਇਹ ਕਰੋ, ਕਿਉਂਕਿ ਸਾਰਾ ਪੰਜਾਬ ਅੱਜ ਇਸ ਮੁੰਡੇ ਦੇ ਪਿੱਠ ਤੇ ਖੜਾ। ਤੇ 2 ਦਿਨ ਦਾ ਅਸੀਂ 7 ਤੋਂ 8 ਦਿਨ ਦਾ ਤੁਹਾਨੂੰ ਟਾਈਮ ਦਿੰਨੇ ਆ, ਦੋਨੋਂ ਜਣੇ ਜਾ ਕੇ ਮਾਨ ਸਾਹਿਬ ਦੇ ਘਰ ਦੇ ਬਾਹਰ ਜਾ ਕੇ ਬਹਿ ਜਾਵਾਂਗੇ। ਉਸ ਤੋਂ ਪਹਿਲਾਂ ਮਾਨ ਸਾਹਿਬ ਤੁਸੀਂ ਵਡਿਆਈ ਹੈ ਤੁਹਾਡੀ, ਤੁਸੀਂ ਜਲੰਧਰ ਵੀ ਬਾਈ ਇਲੈਕਸ਼ਨ ਜਿੱਤੇ ਹੋ ਜ਼ੋਰ ਨਾਲ, ਸਾਰਾ ਕੁਛ ਆ, ਲੋਕ ਤੁਹਾਡੇ ਨਾਲ ਨੇ, ਲੋਕਾਂ ਦਾ ਫਤਵਾ ਤੁਹਾਡੇ ਹੱਕ 'ਚ ਆ, ਪਰ ਇਹਨਾਂ ਵਰਗੇ ਨੌਜਵਾਨਾਂ ਨੂੰ ਰੋਲ ਮਾਡਲ ਬਣਾਓ। ਇਹਨਾਂ ਗੱਲਾਂ ਕਰਕੇ ਤੁਹਾਡਾ ਸਾਰਿਆਂ ਦਾ, ਮੀਡੀਆ ਵਾਲਿਆਂ ਦਾ ਧੰਨਵਾਦ ਜਿਹੜੇ ਇੱਥੇ ਸਾਡੀ ਗੱਲ ਸੁਣਨ ਤੇ ਆਏ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ। ਹੋਰ ਜੇ ਕੋਈ ਸਵਾਲ ਹੋਵੇ ਤਾਂ ਦੱਸੋ।
ਸਵਾਲ ਇਹ ਹੈ ਕਿ ਮੀਤ ਹੇਅਰ ਤੁਹਾਡੇ ਨਾਲ ਆ ਕੇ ਬੈਠੇ ਸੀ ਜਦ, ਹੈ ਨਾ?
ਹਾਂਜੀ, ਉਹ
ਉਸ ਦੌਰਾਨ ਕਿਹਦੀ ਸਰਕਾਰ ਸੀ?
ਉਸ ਟਾਈਮ ਕਾਂਗਰਸ ਪਾਰਟੀ ਦੀ ਸਰਕਾਰ ਸੀ।
ਹੁਣ ਪ੍ਰੈਸ ਕਾਨਫਰੰਸ ਚੱਲ ਰਹੀ ਹੈ ਐਨਐਸਯੂਆਈ ਦੀ, ਐਨਐਸਯੂਆਈ ਕਾਂਗਰਸ ਦਾ ਇੱਕ ਵਿੰਗ ਹੈ, ਹੈ ਨਾ?
ਜੀ ਜੀ
ਉਸ ਦੌਰਾਨ ਕਾਂਗਰਸ ਸਰਕਾਰ ਨੇ ਪੂਰੀ ਨਹੀਂ ਕੀਤੀ ਮੰਗ ਤੁਹਾਡੀ, ਹੁਣ ਆਮ ਆਦਮੀ ਪਾਰਟੀ ਨਹੀਂ ਕਰ ਰਹੀ। ਉਸ ਦੌਰਾਨ ਆਮ ਆਦਮੀ ਪਾਰਟੀ ਆ ਕੇ ਨਾਲ ਬਹਿ ਗਈ ਸੀ, ਹੁਣ ਕਾਂਗਰਸ ਬੈਠੀ ਹੈ ਨਾਲ ਆ ਕੇ। ਰੁਲ ਤਾਂ ਤੁਸੀਂ ਰਹੇ ਹੋ।
ਬਾਈ ਇਹਦਾ ਸਵਾਲ ਦਾ ਜਵਾਬ ਮੈਂ ਦਿੰਦਾ।
ਦੇਖੋ।
ਮੈਨੂੰ 1 ਸਾਲ 9 ਮਹੀਨੇ ਹੋਏ ਪ੍ਰਧਾਨ ਬਣੇ ਨੂੰ। ਨਾ ਮੇਰੇ ਕੋਲ ਉਦੋਂ ਕੋਈ ਅਹੁਦਾ ਸੀਗਾ, ਨਾ ਮੇਰੇ ਕੋਲ ਉਦੋਂ ਕੋਈ ਇਹੋ ਜਿਹੀ ਤਾਕਤ ਸੀ ਜਿਹੜਾ ਮੈਂ ਚੱਕ ਸਕਾਂ। ਜਿਹੜੇ ਕਾਂਗਰਸ ਦੇ ਉਦੋਂ ਖੇਡ ਮੰਤਰੀ ਸੀਗੇ ਜਾਂ ਜਿਹੜਾ ਕਾਂਗਰਸ ਦਾ ਉਦੋਂ ਮੁੱਖ ਮੰਤਰੀ ਸੀਗਾ, ਨਿਕੰਮੇ ਸੀਗੇ ਕਾਂਗਰਸ ਦਾ ਮੁੱਖ ਮੰਤਰੀ। ਮੈਂ ਸਿੱਧਾ ਕਹੂੰਗਾ ਬਾਈ, ਕਾਂਗਰਸ ਦਾ ਮੁੱਖ ਮੰਤਰੀ ਨਿਕੰਮਾ ਸੀਗਾ ਜਿਹਨੇ ਇਹ ਸਾਡੇ ਭਰਾ ਨੂੰ ਚੁਣਿਆ ਨਹੀਂ, ਤਾਂ ਹੀ ਕਰਕੇ ਅੱਜ ਅਸੀਂ ਬਾਹਰ ਬੈਠੇ। ਮੈਂ ਨਹੀਂ ਬਾਹਰ ਬੈਠਾ ਕਿਉਂਕਿ ਮੈਂ ਤਾਂ ਉਦੋਂ ਸੰਘਰਸ਼ ਕਰ ਰਿਹਾ ਸੀਗਾ। ਮੇਰਾ ਤਾਂ ਸੁਭਾਅ ਇਦਾਂ ਦਾ, ਜਿਹੜਾ ਬੰਦਾ ਇਹਦੇ ਨਾਲ ਕੋਈ ਗਲਤ ਕਰੂਗਾ, ਇਹ ਪਾਰਟੀਬਾਜ਼ੀ ਤੋਂ ਉੱਤੇ ਉੱਠੀਏ ਅਸੀਂ। NSUI, ਮੈਂ ਵਿਦਿਆਰਥੀ ਜਥੇਬੰਦੀ ਦਾ ਪ੍ਰਧਾਨ ਹਾਂ ਬਾਈ, ਵਿਦਿਆਰਥੀਆਂ ਦਾ ਰੋਲ ਮਾਡਲ ਹੈ ਇਹ। ਜਦੋਂ ਸਾਡੀ ਸਰਕਾਰ ਆਈ ਉਦੋਂ ਮੇਰਾ ਕੰਨ ਫੜ ਲਿਓ ਆ ਕੇ ਕਿ ਭਾਈ ਤੂੰ ਦਿੰਦਾ ਨਹੀਂ। ਮੀਤ ਹੇਅਰ ਨੇ ਮੁੜ ਕੇ ਫੋਨ ਵੀ ਬੰਦ ਕਰ ਲਿਆ। ਆਹ ਜਿਹੜੀ ਕਾਂਗਰਸ ਦੀ ਤੁਸੀਂ ਗੱਲ ਕਰਦੇ ਹੋ, ਮੈਂ ਡਿਫੈਂਡ ਤਾਂ ਨਹੀਂ ਕਿਸੇ ਨੂੰ ਕਰਦਾ ਕਿਉਂਕਿ ਤੁਹਾਡੀ ਗੱਲ ਇੱਕਦਮ ਸਹੀ ਆ, ਪਰ ਕਾਂਗਰਸ ਨੇ ਆਹ ਨੀਚਪੁਣਾ ਨਹੀਂ ਕੀਤਾ ਸੀਗਾ ਕਿ ਨਾਮ ਪਾ ਕੇ ਨਾਮ ਕੱਟਦਾ ਸੀ। ਤੇ ਗਲਤੀ ਹਾਂ ਬਾਈ ਕਾਂਗਰਸ ਦੀ ਵੀ ਹੈਗੀ ਆ, ਠੋਕ ਕੇ ਗਲਤੀ ਆ ਕਾਂਗਰਸ ਦੀ। ਮੈਂ ਵਿੱਚ ਕਾਂਗਰਸ ਦੇ ਰਹਿ ਕੇ ਬੋਲ ਕੇ ਕਹਿਣਾ ਕਿ ਕਾਂਗਰਸ ਦੀ ਠੋਕ ਕੇ ਗਲਤੀ ਹੈ ਕਿ ਕਾਂਗਰਸ ਇਹਨੂੰ ਪ੍ਰਮੋਟ ਨਹੀਂ ਕੀਤਾ, ਤਾਂ ਹੀ ਕਾਂਗਰਸ ਦਾ ਹਾਲ ਇਦਾਂ ਦਾ ਹੋਇਆ ਕਿ ਅਸੀਂ ਬਾਹਰ ਬੈਠੇ ਹਾਂ। ਜਲੰਧਰ ਬਾਈ ਇਲੈਕਸ਼ਨ ਵੀ ਹਾਰ ਕਰੇ ਕਿ ਕਾਂਗਰਸ ਦੀ ਗਲਤੀਆਂ ਦੇ ਨਾਲ ਹੀ। ਜਦ ਤੱਕ ਇਹਨੂੰ ਕਾਂਗਰਸ ਸੁਧਾਰੂਗੀ ਨਹੀਂ, ਇਦਾਂ ਹੀ ਹਾਲ ਹੁੰਦਾ ਰਹੂਗਾ। ਪਰ ਇਹਨਾਂ ਨੂੰ ਚੱਕ ਕੇ ਜੇ ਸਾਡੇ ਵਰਗੇ ਨੌਜਵਾਨ ਕਾਂਗਰਸ 'ਚ ਨੇ, ਜੇ ਅੱਜ ਇਹਨਾਂ ਦੇ ਦੁੱਖ ਸਮਝ ਰਹੇ ਨੇ, ਤਾਂ ਸਾਨੂੰ ਅੱਗੇ ਆਉਣਾ ਪੈਣਾ। ਤਾਂ ਇਹ ਅੱਜ ਮੇਰੇ ਨਾਲ ਜੁੜੇ ਨੇ, ਹੋਰ ਕਿਸੇ ਪਾਰਟੀ ਨੇ ਨਹੀਂ ਇਹਨੂੰ ਭਰਾ ਨੂੰ ਚੱਕ ਲਿਆ।
ਇਸ਼ਵੀਰ, ਇੱਕ ਗੱਲ ਹੋਰ ਹੈ ਕਿ ਜਦੋਂ ਤੁਹਾਡੀ ਸਰਕਾਰ ਸੀ ਜਾਂ ਹੁਣ ਦੀ ਸਰਕਾਰ ਦਾ ਲੈਟਰ ਹੈ, ਜਦੋਂ ਨਾਮ ਹਟ ਗਿਆ, ਕੁਛ ਹਟ ਗਿਆ, ਤਾਂ ਤੁਸੀਂ ਡਾਇਰੈਕਟਰ ਸਪੋਰਟਸ ਨਾਲ ਪੁੱਛਿਆ ਵੀ ਨਾਂ ਲਿਸਟ ਪਾਇਆ, ਆਪਸ਼ਨ ਜਗ੍ਹਾ ਲਿਸਟ ਪਾਈ, ਉਸ ਤੋਂ ਬਾਅਦ ਕਿਉਂ ਹਟਾਇਆ?
ਜੀ ਸਰ।
ਜੀ, ਮੈਂ ਹੁਣ ਈਸ਼ਰ ਬਾਈ ਜੀ ਨਾਲ ਹੁਣ ਉੱਥੇ ਹੀ ਜਾ ਰਿਹਾ, ਡਾਇਰੈਕਟਰ ਸਾਹਿਬ ਕੋਲ ਹੀ ਜਾ ਰਿਹਾ।
ਅਸੀਂ ਡਾਇਰੈਕਟ, ਮੈਂ ਵੀ ਤੁਹਾਨੂੰ ਇੱਕ ਗੱਲ ਦੱਸਦਾ ਜੀ, ਅਸੀਂ ਡਾਇਰੈਕਟਰ ਸਪੋਰਟ ਕੋਲੇ ਪਹਿਲਾਂ ਦੋ ਤਿੰਨ ਵਾਰੀ ਜਾ ਆਇਆ, ਇਹਨੂੰ ਇਹ DC ਕੋਲ ਜਾ ਆਇਆ, ਇਹਨੂੰ SDM ਬੁਲਾ ਲੈਂਦਾ ਆ। ਜਦੋਂ ਇਧਰੋਂ ਪ੍ਰੈਸ਼ਰ ਪੈਂਦਾ ਆ, ਜਦੋਂ ਅਸੀਂ ਕਹਿੰਦੇ ਜੀ ਅਸੀਂ ਧਰਨਾ ਦੇਵਾਂਗੇ, ਡਾਇਰੈਕਟਰ ਸਪੋਰਟ ਕੋਲ ਜਦੋਂ ਜਾਂਦਾ ਇਹ, ਉਹ ਕਹਿੰਦਾ ਭਰਾਵਾ ਮੈਂ ਤਾਂ ਤੈਨੂੰ ਨੌਕਰੀ ਦੇਣਾ ਚਾਹੁੰਦਾ। ਆਹੀ ਕਹਿੰਦਾ, ਉਹ ਕਹਿੰਦਾ ਯਾਰ ਮੈਂ ਤਾਂ ਤੇਰੇ ਨਾਲ ਆ, ਮੇਰੇ ਤੋਂ ਤਾਂ ਤੂੰ ਨੌਕਰੀ, ਤੂੰ ਸਾਡਾ ਰੋਲ ਮਾਡਲ ਹੈ। ਚਾਹ ਪਿਲਾਉਂਦਾ ਇਹਨੂੰ ਵਧੀਆ ਤਰੀਕੇ ਨਾਲ। ਇਹਦੀ ਸਾਰੇ ਅਫਸਰ, ਸਾਰੇ ਅਧਿਕਾਰੀ ਇੱਜ਼ਤ ਕਰਦੇ ਨੇ, ਇਹਨੂੰ ਮਾਨ ਸਨਮਾਨ ਦਿੰਦੇ ਨੇ। ਉਹ ਗੱਲ ਤਾਂ ਇਹ ਹੈ ਕਿ ਉਹ ਨੌਕਰੀ ਤਾਂ ਉਹਨਾਂ ਨੇ ਦੇਣੀ ਹੈ, ਡਾਇਰੈਕਟਰ ਸਪੋਰਟ ਦੀ ਆਪ ਨੌਕਰੀ ਉਹਦੇ ਹੱਥ 'ਚ ਹੈ। ਡਾਇਰੈਕਟਰ ਸਪੋਰਟ ਲਾਇਆ ਕਿਹਨੇ ਹੈ? ਪੰਜਾਬ ਸਰਕਾਰ ਨੇ ਲਾਇਆ। ਡਾਇਰੈਕਟਰ ਸਪੋਰਟ ਇਕੱਲੀ ਇੰਡੀਵਿਜੂਅਲ ਬਾਡੀ ਤਾਂ ਹੈ ਨਹੀਂ ਕਿ ਉਹ ਇਕੱਲਾ ਆਪਣੇ ਆਪ ਫੈਸਲਾ ਲੈ ਲੂਗੀ। ਤਾਂ ਸਾਹਿਬ ਸਾਡੀ ਗੱਲ ਤਾਂ ਹੀ ਅਸੀਂ ਮੁੱਖ ਮੰਤਰੀ ਮਾਨ ਸਾਹਿਬ ਨੂੰ ਕਹਿ ਰਹੇ ਹਾਂ, ਡਾਇਰੈਕਟਰ ਸਪੋਰਟ ਦਾ ਚਾਹ ਪਾਣੀ ਪਿਲਾ ਸਕਦਾ, ਬਹਾਨੇ ਲਾ ਕੇ ਤੋਰ ਸਕਦਾ। ਗੱਲ ਤਾਂ ਮੁੱਖ ਮੰਤਰੀ ਪੰਜਾਬ ਨੇ ਕਰਨੀ ਹੈ ਕਿ ਬਾਈ ਡਾਇਰੈਕਟਰ ਸਪੋਰਟ ਨੂੰ ਨੌਕਰੀ ਦੇ ਦੇ। ਡਾਇਰੈਕਟਰ ਸਪੋਰਟ ਦੀ ਕੀ ਉਹ ਆ ਕਿ ਇਹਨੂੰ 1 ਮਿੰਟ 'ਚ ਨੌਕਰੀ ਨਾ ਦਊਗਾ ਬਾਈ?
ਕਿਆ ਕਿਤੇ ਰੈਕਗਨਾਈਜ਼ ਸਪੋਰਟਸ ਨੂੰ ਲੈ ਕੇ ਜੇ ਪਾਲਿਸੀ ਜਿਹੜੀ ਤੁਸੀਂ ਲੈਟਰ ਜਾਂ ਹੈਗੀ ਹੈ 35 35 ਖੇਡਾਂ ਦੀ, ਉਹਦੇ ਵਿੱਚ ਓਲੰਪਿਕ
ਨਹੀਂ।
ਬਾਈ ਆ ਮੈਂ ਤੁਹਾਨੂੰ ਦਿਖਾ ਦਵਾਂ।
ਨਹੀਂ, ਇੱਕ ਮਿੰਟ ਮੈਨੂੰ ਫਿਨਿਸ਼ ਕਰ ਲਓ, ਕਿਉਂਕਿ ਜਦੋਂ ਵੀ ਬਾਹਰ ਕੋਈ ਟੀਮ ਜਾਂਦੀ ਹੈ ਤਾਂ ਸਾਰਾ ਖਰਚਾ ਇੰਡੀਅਨ ਓਲੰਪਿਕ ਐਸੋਸੀਏਸ਼ਨ ਹੁੰਦਾ ਹੈ, ਕੈਂਪ ਲੱਗਦੇ ਨੇ।
ਹਾਂਜੀ। ਆ ਮੈਂ ਤੁਹਾਨੂੰ ਇੱਕ ਚੀਜ਼ ਦਿਖਾ ਦਵਾਂ ਬਾਈ। ਆ ਹੈਗਾ games that are included in policy according to Olympic Games, Commonwealth Games and Asian calendar। ਇਹਦੇ ਵਿੱਚ ਕਰਾਟੇ ਆ ਬਾਈ। ਇਹਦੀ ਆਪਾਂ ਗੱਲ ਛੱਡੋ, ਇਹਨੂੰ ਸਾਈਡ ਤੇ ਰੱਖੋ।
ਆਹ ਜਿਹੜੀ ਲਿਸਟ ਆ, ਆਹ ਪੰਜਾਬ ਸਰਕਾਰ ਦੀ ਲਿਸਟ ਆ, list of eligible candidates for interview,
ਇਹ ਕਿਹੜੇ ਮਹੀਨੇ ਦੀ ਹੈ?
director sports Punjab. ਇਹ ਬਾਈ ਆਹੀ ਸਾਲ ਦੀ ਆ, ਪਿਛਲੇ ਸਾਲ ਦੀ ਆ। ਆਹ ਜਿਹੜੀ ਨਵੀਂ ਲਿਸਟ ਆ, ਇਹ ਲਿਸਟ ਦੇ ਵਿੱਚ ਆ ਵੀ ਪੰਜਾਬ ਸਰਕਾਰ ਦੀ ਉਹ ਨਾ ਵੀ ਖੇਡ ਹੋਵੇ, ਕੀ ਇਹ ਰੋਲ ਮਾਡਲ ਨਹੀਂ? ਕੀ ਇਹ ਬੱਚਿਆਂ ਨੂੰ ਨਸ਼ੇ ਚੋਂ ਕੱਢੂਗਾ ਨਹੀਂ? ਕੀ ਅਰਦਾਸ ਕਰਕੇ ਹੀ ਬੱਚੇ ਨਸ਼ੇ ਚੋਂ ਨਿਕਲਣਗੇ? ਇਹ ਜਿਹਿਆਂ ਨੂੰ ਜੇ ਅਸੀਂ ਪ੍ਰਮੋਟ ਨਹੀਂ ਕਰਾਂਗੇ, ਇਹ ਜਿਹਿਆਂ ਦੇ ਜੇ ਅਸੀਂ ਅਥਰੂ ਨਹੀਂ ਦੇਖਾਂਗੇ, ਫਿਰ ਅਸੀਂ ਅਥਰੂ ਕਿਹਦੇ ਦੇਖਾਂਗੇ?
ਤੁਸੀਂ ਹਾਈ ਕੋਰਟ ਜਾਂ ਕੋਰਟ 'ਚ ਜਾ
ਹੁਣ ਜਾਵਾਂਗੇ, ਜਦੋਂ ਹਾਈ ਕੋਰਟ 'ਚ ਜਾਓ ਫਿਰ ਮਾਮਲਾ ਕਹਿੰਦੇ ਸਬ ਜੁਡੀਸ਼ੀਅਲ ਹੈ ਜੀ, ਅਸੀਂ ਕੁਝ ਕਰ ਨਹੀਂ ਸਕਦੇ। ਸਭ ਜਲੂਸ ਤਾਂ ਕੱਢੀਏ, ਹਰ ਦਰ ਖੜਕਾਈਏ। ਮੈਂ ਬੀਜੇਪੀ ਵਾਲਿਆਂ ਨੂੰ ਵੀ ਬੇਨਤੀ ਕਰਦਾ, ਮੈਂ ਜਾਖੜ ਸਾਹਿਬ ਨੂੰ ਵੀ ਬੇਨਤੀ ਕਰਦਾ, ਮੈਂ ਅਕਾਲੀ ਦਲ ਨੂੰ ਵੀ। ਸੁਖਬੀਰ ਸਿੰਘ ਬਾਦਲ ਟਾਈਮ ਤੁਸੀਂ ਗੱਲ ਕੀਤੀ ਸਾਹਿਬ, ਸੁਖਬੀਰ ਸਿੰਘ ਬਾਦਲ ਟਾਈਮ ਕਬੱਡੀ ਨੂੰ ਪ੍ਰਮੋਟ ਕੀਤਾ ਜਾਂਦਾ ਸੀਗਾ। ਮੈਂ ਉਦੋਂ 7ਵੀਂ 8ਵੀਂ ਸੀਗਾ, ਸਾਡੇ ਸਕੂਲ 'ਚ ਕਬੱਡੀ ਕੋਈ ਪਤਾ ਹੀ ਨਹੀਂ ਸੀ ਟੀਚਰਾਂ ਨੂੰ ਕਬੱਡੀ, ਅਸੀਂ ਕਬੱਡੀ ਖੇਲਣ ਲੱਗ ਗਏ ਸੀਗੇ। ਕਿਉਂ? ਸੁਖਬੀਰ ਸਿੰਘ ਬਾਦਲ ਕਰਕੇ, ਕਿਉਂਕਿ ਉਹਨੇ ਕਬੱਡੀ ਨੂੰ ਪ੍ਰਮੋਟ ਹੀ ਸਿਖਰਲੇ ਲੈਵਲ ਤੱਕ ਕਰ ਲਿਆ ਸੀਗਾ। ਤਾਂ ਮੈਂ ਕਹਿੰਦਾ ਜਿਹੜਾ ਬੰਦਾ ਪ੍ਰਮੋਟ ਕਰਦਾ ਉਹਨੂੰ ਫੜੋ, ਇਹਨੂੰ ਪ੍ਰਮੋਟ ਕਰੋ ਸਭ। ਕਰਾਟੇ ਕਿ ਕਿੰਨੇ ਬੱਚੇ ਇਹਦੇ ਨਾਲ ਕਰਾਟੇ 'ਚ ਲੱਗਣਗੇ? ਤੁਸੀਂ ਬੰਦਾ ਦੇਖੋ। ਮੀਤ ਹੇਅਰ ਦੀ ਗੱਲ ਹੋਈ ਆ, ਮੀਤ ਹੇਅਰ ਐਮਪੀ ਜਿੱਤ ਗਿਆ ਸਾਹਿਬ, ਇਹਨਾਂ ਨਾਲ ਧਰਨੇ ਲਾਉਂਦਾ ਰਿਹਾ ਸੀਗਾ। ਹੁਣ ਮੀਤ ਹੇਅਰ ਕੋਲ ਡਾਟਾ ਪੈਕ ਮੁੱਕ ਗਿਆ ਕਿ ਇਹਨਾਂ ਦਾ ਫੋਨ ਨਹੀਂ ਚੱਕਦਾ, ਇਹਨਾਂ ਦਾ ਪਾਉਂਦਾ ਨਹੀਂ ਟਵੀਟ। ਤਾਂ ਅਖੀਰ 'ਚ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਸਾਹਿਬ, ਇਹਨਾਂ ਨੂੰ ਪਾਰਟੀ ਬਾਜ਼ੀਆਂ 'ਚ ਆਪਾਂ ਨਾ ਵੰਡੀਏ, ਇਹਨਾਂ ਦਾ ਹੌਸਲਾ ਅਫਜ਼ਾਈ ਕਰੀਏ।
ਵੀਰੇ, ਮੈਂ 2 ਮਿੰਟ ਬੋਲਾਂ?
ਮੈਂ ਤਰੁਣ ਬੋਲਣਾ ਚਾਹੁੰਦਾ ਕੁਝ ਭਾਈ।
ਵੀਰੇ, ਮੈਂ ਪਾਰਟੀ ਬਾਜੀ ਵਾਲੀ ਗੱਲ ਕਲੀਅਰ ਕਰਦਾ। ਮੇਰੀ ਇੱਕੋ ਪਾਰਟੀ ਹੈ ਇੰਡੀਆ। ਮੈਂ ਦੇਸ਼ ਦਾ ਪਲੇਅਰ ਹਾਂ, ਦੇਸ਼ ਲਈ ਐਦਾਂ ਹੀ ਖੇਡਦਾ ਰਹੂੰਗਾ ਅਤੇ ਮੇਰਾ ਕੋਈ ਕਿਸੇ ਪਾਰਟੀ ਨਾਲ ਲਿੰਕ ਨਹੀਂ ਹੈ। ਮੈਨੂੰ ਅਕਾਲੀ ਦਲ ਸਪੋਰਟ ਕਰਦਾ, ਮੈਨੂੰ ਬੀਜੇਪੀ ਕਰਦਾ, ਮੈਨੂੰ ਕਾਂਗਰਸ ਪਾਰਟੀ ਵੀ ਸਪੋਰਟ ਕਰਦੀ ਹੈ। ਕਿਉਂ ਕਰਦੀ ਹੈ? ਕਿਉਂਕਿ ਮੈਂ ਇੱਕ ਇੰਡੀਆ ਦਾ ਪਲੇਅਰ ਹਾਂ ਔਰ ਮੇਰੀ ਪਾਰਟੀ ਸਿਰਫ ਇੰਡੀਆ ਹੈ। ਨਾ ਹੀ ਮੇਰਾ ਕੋਈ ਰਿਲੀਜਨ ਹੈ, ਨਾ ਹੀ ਮੇਰੀ ਕੋਈ ਪਾਰਟੀ ਹੈ। ਅਤੇ ਰਹੀ ਗੱਲ ਸਪੋਰਟਸ ਦੀ, ਜੇ ਤੁਹਾਨੂੰ ਸਪੋਰਟਸ 'ਚ ਮੈਨੂੰ ਨੌਕਰੀ ਨਹੀਂ ਦੇਣੀ ਤਾਂ ਮੈਂ 50% ਡਿਸੇਬਲ ਹਾਂ। ਮੇਰਾ 4% ਕੋਟਾ 2012 ਤੋਂ ਹੁਣ ਤੱਕ ਖਾਲੀ ਪਿਆ ਬੈਕਲੋਗ, ਤੁਸੀਂ ਉਹ 'ਚੋਂ ਐਡਜਸਟ ਕਰ ਦਿਓ, ਇੰਨੀ ਕਿਰਪਾ ਕਰ ਦਿਓ। ਜੇ ਤੁਹਾਨੂੰ ਸਪੋਰਟਸ 'ਚ ਵਧੀਆ ਕਿ ਕਰਾਟੇ ਓਲੰਪਿਕ ਦਾ ਪਾਰਟ ਨਹੀਂ ਹੈ ਤਾਂ ਮੈਂ ਹੈਂਡੀਕੈਪਟ ਵੀ ਹਾਂ, 50% ਗ੍ਰੈਜੂਏਟ ਪਰਸਨ ਹਾਂ, ਬੀ ਲਿਟ ਕਰੀ ਹੋਈ ਹੈ। ਕਿਤੇ ਨਾ ਕਿਤੇ ਮੈਨੂੰ ਹੈਂਡੀਕੈਪ ਕੋਟੇ 'ਚ ਵੀ ਮੈਨੂੰ ਐਡਜਸਟ ਕਰ ਦਿਓ। ਮੇਰੀ ਇਹੀ ਬੇਨਤੀ ਹੈ ਸੀਐਮ ਸਾਹਿਬ ਨੂੰ ਅਤੇ ਵਾਰ ਵਾਰ ਇਹੀ ਬੇਨਤੀ ਕਰਦਾ ਰਹੂੰਗਾ ਕਿ ਮੈਨੂੰ ਮੇਰਾ ਮਾਣ ਤਾਣ ਜੋ ਬਣਦਾ ਜਾਂ ਤੁਸੀਂ ਮੇਰੇ ਹੈਂਡੀਕੈਪ ਨੂੰ ਨਾ ਦੇਖੋ, ਮੇਰੇ ਹੁਨਰ ਨੂੰ ਦੇਖਦੇ ਹੋਏ ਮੈਨੂੰ ਛੋਟੀ ਮੋਟੀ ਜੋ ਵੀ ਦੇ ਦੋਗੇ ਨਾ, ਮੈਂ ਖੁਸ਼ ਹਾਂ। Thank you.